ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਗੁਰਪ੍ਰੀਤ ਆਪਣੇ ਦੋਸਤਾਂ ਨਾਲ ਖੜ੍ਹਾ ਦੁਕਾਨ ਦੇ ਬਾਹਰ ਗੱਲਾਂ ਕਰ ਰਿਹਾ ਸੀ। ਅੱਜ ਫਿਰ ਉਸਨੂੰ ਕੋਮਲ ਦਿਖਾਈ ਦਿੱਤੀ। ਜਦੋਂ ਉਹ ਉਸਦੇ ਕੋਲ ਦੀ ਲੰਘੀ ਤਾਂ ਉਸਦੇ ਦਿਲ ਵਿੱਚ ਇੱਕ ਤੂਫ਼ਾਨ ਉੱਠਿਆ। ਉਸਨੇ ਉਸਨੂੰ ਪਹਿਲਾਂ ਵੀ ਕਈ ਵਾਰ ਆਉਂਦੇ-ਜਾਂਦੇ ਦੇਖ ਕੇ ਸੋਚਿਆ, ਧੋਖੇਬਾਜ਼, ਕਹਿੰਦੀ ਸੀ ਮੇਰੇ ਬਿਨਾਂ ਜੀਅ ਨਹੀਂ ਸਕਦੀ, ਹੁਣ ਇਹੀ ਕੁਝ ਆਪਣੀ ਦੂਸਰੇ ਪਤੀ ਨੂੰ ਕਹਿੰਦੀ ਹੋਵੇਗੀ। ਭਕਾਈ ਮਾਰਦੀਆਂ ਨੇ ਔਰਤਾਂ। ਫਿਰ ਅਗਲੇ ਹੀ ਪਲ ਉਸਦੇ ਮਨ ਵਿੱਚੋਂ ਆਵਾਜ਼ ਆਈ, ਤੂੰ ਵੀ ਤਾਂ ਆਪਣੀ ਦੂਸਰੀ ਪਤਨੀ ਨੂੰ ਇਹੀ ਕਿਹਾ ਸੀ, ਬੇਵਕੂਫ਼ ਤੂੰ ਹੈਂ ਜਾਂ ਕੋਮਲ? ਉਹ ਆਪਣੇ ਦੋਸਤਾਂ ਕੋਲੋਂ ਆ ਕੇ ਆਪਣੀ ਗੱਡੀ ਵਿੱਚ ਬੈਠ ਗਿਆ ਤੇ ਸੜਕ ਦੇ ਕਿਨਾਰੇ ਗੱਡੀ ਖੜ੍ਹੀ ਕਰਕੇ ਡਰਾਈਵਰ ਸੀਟ 'ਤੇ ਬੈਠਾ ਰਿਹਾ ਤੇ ਕੋਮਲ ਦੇ ਬਾਰੇ ਸੋਚਣ ਲੱਗ ਗਿਆ। ਗੁਰਪ੍ਰੀਤ ਨੇ ਕੋਮਲ ਨਾਲ ਲਵ ਮੈਰਿਜ ਕਰਵਾਈ ਸੀ। ਵਿਆਹ ਨੂੰ ਦੋ ਸਾਲ ਹੋ ਗਏ ਸੀ ਕਿ ਗੁਰਪ੍ਰੀਤ ਦੇ ਮੰਮੀ-ਪਾਪਾ ਨੂੰ ਪੋਤਾ-ਪੋਤੀ ਦਾ ਇੰਤਜ਼ਾਰ ਰਹਿਣ ਲੱਗਿਆ। ਉਹਨਾਂ ਨੂੰ ਹੁਣ ਕੋਮਲ ਦੀ ਹਰ ਗੱਲ ਵਿੱਚ ਕਮੀਆਂ ਦਿਖਣ ਲੱਗ ਗਈਆਂ ਸਨ। ਕੋਮਲ ਸੋਚਦੀ ਸੀ, ਕੀ ਕਰਾਂ? ਉਸਦੇ ਸਿਰ 'ਤੇ ਮਾਂ ਦਾ ਸਾਇਆ ਤਾਂ ਹੈ ਨਹੀਂ ਸੀ ਤੇ ਉਸਦੇ ਪਾਪਾ ਬਿਮਾਰ ਸਨ। ਉਹ ਕਈ ਸਾਲਾਂ ਤੋਂ ਮੰਜੇ 'ਤੇ ਪਏ ਸਨ। ਇੱਕ ਹੀ ਸ਼ਹਿਰ ਵਿੱਚ ਹੋਣ ਦੇ ਕਾਰਨ ਉਹ ਆਪਣੇ ਪਾਪਾ ਕੋਲ ਆਉਂਦੀ-ਜਾਂਦੀ ਰਹਿੰਦੀ ਸੀ। ਉਸਦੀ ਇੱਕ ਦੂਰ ਦੀ ਭੂਆ ਤੇ ਇੱਕ ਨੌਕਰ ਉਸਦੇ ਪਾਪਾ ਗੁਰਦੇਵ ਦਾ ਖਿਆਲ ਰੱਖਦੇ ਸਨ। ਕੋਮਲ ਦੀ ਸੱਸ ਨੂੰ ਹੁਣ ਆਪਣੇ ਪੁੱਤ ਗੁਰਪ੍ਰੀਤ ਦੇ ਵੰਸ਼ ਦੇ ਵਾਧੇ ਦਾ ਫ਼ਿਕਰ ਲੱਗਿਆ ਰਹਿੰਦਾ ਸੀ। ਕੋਮਲ ਉਹਨਾਂ ਦੀ ਹਰ ਕੌੜੀ ਗੱਲ ਨੂੰ ਚੁੱਪ ਕਰਕੇ ਸਹਿ ਲੈਂਦੀ ਸੀ। ਉਹ ਸੋਚਦੀ, ਇਹ ਤਾਂ ਰੱਬ ਦੇ ਹੱਥ ਹੈ, ਇਸ ਵਿੱਚ ਆਪਣਾ ਖ਼ੂਨ ਮਚਾਉਣਾ ਬੇਕਾਰ ਹੈ। ਉਹ ਆਰਾਮ ਨਾਲ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ। ਉਸਨੂੰ ਪਰੇਸ਼ਾਨੀ ਉਦੋਂ ਹੁੰਦੀ, ਜਦੋਂ ਗੁਰਪ੍ਰੀਤ ਨੂੰ ਉਸ ਤੋਂ ਕੋਈ ਸ਼ਿਕਾਇਤ ਹੁੰਦੀ, ਜਿਸਨੂੰ ਉਹ ਇੰਨਾ ਪਿਆਰ ਕਰਦੀ ਸੀ ਕਿ ਗੁਰਪ੍ਰੀਤ ਉਸਦੇ ਕੋਲ ਆਉਂਦੇ ਹੀ ਕਹਿੰਦਾ, ਤੂੰ ਕਿਸ ਮਿੱਟੀ ਦੀ ਬਣੀ ਹੋਈ ਹੈਂ, ਅੱਜ ਵੀ ਪਹਿਲਾਂ ਹੀ ਵਾਂਗ ਸੋਹਣੀ ਲੱਗਦੀ ਹੈਂ। ਇਸੇ ਤਰ੍ਹਾਂ ਉਹਨਾਂ ਦੇ ਵਿਆਹ ਨੂੰ ਪੰਜ ਸਾਲ ਹੋ ਗਏ। ਗੁਰਪ੍ਰੀਤ ਦੇ ਦਫ਼ਤਰ ਤੋਂ ਆਉਂਦੇ ਹੀ ਕੋਮਲ ਉਸਨੂੰ ਹੱਸਦੇ ਮੁਸਕਰਾਉਂਦੀ ਮਿਲਦੀ। ਉਸਦੀ ਸੱਸ ਸ਼ਿੰਦਰ ਨੂੰ ਇਹ ਪਸੰਦ ਨਹੀਂ ਸੀ। ਇੱਕ ਦਿਨ ਉਹ ਗੁਰਪ੍ਰੀਤ ਨੂੰ ਕਹਿਣ ਲੱਗੀ, ਤੂੰ ਉਦਾਸ ਅਤੇ ਦੁਖੀ ਕਿਉਂ ਰਹਿੰਦਾ ਹੈਂ? ਗੁਰਪ੍ਰੀਤ ਹੱਸਦੇ ਹੋਏ ਕਹਿਣ ਲੱਗਿਆ, ਮਾਂ, ਕੀ ਹੋਇਆ ਮੈਨੂੰ, ਠੀਕ ਤਾਂ ਹਾਂ। ਸ਼ਿੰਦਰ ਕਹਿਣ ਲੱਗੀ, ਬਿਨਾਂ ਬੱਚੇ ਦੇ ਵੀ ਕੋਈ ਜ਼ਿੰਦਗੀ ਹੈ, ਬੱਚੇ ਨਾਲ ਹੀ ਜ਼ਿੰਦਗੀ ਵਿੱਚ ਰੌਣਕ ਹੁੰਦੀ ਹੈ। ਉਹ ਕਹਿਣ ਲੱਗਿਆ, ਮਾਂ, ਦੁਨੀਆ ਵਿੱਚ ਬਹੁਤ ਲੋਕ ਨੇ ਜਿਨ੍ਹਾਂ ਦੇ ਬੱਚੇ ਨਹੀਂ। ਉਹ ਕਹਿਣ ਲੱਗੀ, ਤੂੰ ਕਿਸੇ ਢੰਗ ਦੇ ਡਾਕਟਰ ਨੂੰ ਦਿਖਾਉਂਦਾ ਕਿਉਂ ਨਹੀਂ? ਗੁਰਪ੍ਰੀਤ ਕਹਿਣ ਲੱਗਿਆ, ਇਸ ਬਾਰੇ ਵਿੱਚ ਕਦੇ ਗੰਭੀਰਤਾ ਨਾਲ ਸੋਚਿਆ ਹੀ ਨਹੀਂ ਸੀ ਮਾਂ, ਹੁਣ ਦਿਖਾਵਾਂਗੇ। ਇਹ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲਾ ਗਿਆ। ਕੋਮਲ ਗੁਰਪ੍ਰੀਤ ਦੇ ਲਈ ਚਾਹ ਲੈ ਕੇ ਆਈ ਤਾਂ ਉਹ ਗੁਰਪ੍ਰੀਤ ਨੂੰ ਦੇਖ ਕੇ ਸਮਝ ਗਈ ਕਿ ਮਾਂ-ਪੁੱਤ ਵਿੱਚ ਕੀ ਗੱਲ ਹੋਈ ਹੋਵੇਗੀ।
ਫਿਰ ਉਹਨਾਂ ਨੇ ਚੈੱਕਅਪ ਵਗੈਰਾ ਕਰਵਾਏ ਤੇ ਪਤਾ ਲੱਗਿਆ ਕਿ ਕੋਮਲ ਕਦੇ ਮਾਂ ਨਹੀਂ ਬਣ ਸਕਦੀ। ਇਹ ਸੁਣ ਕੇ ਕੋਮਲ ਦੇ ਹੰਝੂ ਰੁਕ ਨਹੀਂ ਰਹੇ ਸਨ। ਗੁਰਪ੍ਰੀਤ ਕੋਮਲ ਨੂੰ ਸਮਝਾਉਂਦਾ ਰਹਿੰਦਾ ਕਿ ਅਸੀਂ ਕਿਸੇ ਅਨਾਥ ਆਸ਼ਰਮ ਤੋਂ ਬੱਚਾ ਲੈ ਲਵਾਂਗੇ, ਪਰ ਸ਼ਿੰਦਰ ਕਿਸੇ ਬੇਗਾਨੇ ਬੱਚੇ ਨੂੰ ਅਪਣਾਉਣ ਲਈ ਤਿਆਰ ਨਹੀਂ ਸੀ। ਗੁਰਪ੍ਰੀਤ ਆਪਣੀ ਮਾਂ ਨੂੰ ਵੀ ਸਮਝਾਉਂਦਾ ਕਿ ਮਾਂ, ਜ਼ਮਾਨਾ ਕਿੱਥੋਂ ਤੋਂ ਕਿੱਥੇ ਚਲਾ ਗਿਆ ਤੇ ਤੁਸੀਂ ਆਪਣੇ ਬੇਗਾਨੇ ਵਿੱਚ ਉਲਝੇ ਹੋਏ ਹੋ। ਗੁਰਪ੍ਰੀਤ ਦੇ ਪਿਤਾ ਦੀ ਮੌਤ ਬਚਪਨ ਵਿੱਚ ਹੀ ਹੋ ਗਈ ਸੀ। ਉਸਦੀ ਮਾਂ ਸ਼ਿੰਦਰ ਨੇ ਉਸਨੂੰ ਬੜੀ ਮੁਸ਼ਕਿਲ ਨਾਲ ਪੜ੍ਹਾਇਆ ਲਿਖਾਇਆ ਸੀ। ਗੁਰਪ੍ਰੀਤ ਆਪਣੀ ਮਾਂ ਦਾ ਦਿਲ ਵੀ ਨਹੀਂ ਸੀ ਦੁਖਾਉਣਾ ਚਾਹੁੰਦਾ। ਸ਼ਿੰਦਰ ਕਦੇ-ਕਦੇ ਗੁਰਪ੍ਰੀਤ ਨੂੰ ਆਪਣੇ ਕੋਲ ਬਿਠਾ ਕੇ ਦੂਜੇ ਵਿਆਹ ਦੀ ਗੱਲ ਕਰਦੀ, ਉਹ ਉੱਥੋਂ ਚੁੱਪ ਕਰਕੇ ਆਪਣੇ ਕਮਰੇ ਵਿੱਚ ਚਲਾ ਜਾਂਦਾ। ਹੌਲੀ-ਹੌਲੀ ਗੁਰਪ੍ਰੀਤ ਵੀ ਕੋਮਲ ਨੂੰ ਪਿਆਰ ਭਰੀ ਨਜ਼ਰਾਂ ਨਾਲ ਦੇਖਣਾ ਬੰਦ ਕਰ ਦਿੰਦਾ ਹੈ, ਜਿਸ ਨਾਲ ਉਹ ਪਹਿਲਾਂ ਦੇਖਦਾ ਸੀ ਪਰ ਉਸਨੂੰ ਕਹਿੰਦਾ ਨਹੀਂ ਸੀ। ਪਰ ਕੋਮਲ ਉਸਦੀਆਂ ਅੱਖਾਂ ਵਿੱਚ ਸਭ ਸਮਝਦੀ ਸੀ ਤੇ ਉਹਨਾਂ ਦੇ ਰਿਸ਼ਤੇ ਵਿੱਚ ਦੂਰੀਆਂ ਆਉਣੀਆਂ ਸ਼ੁਰੂ ਹੋ ਗਈਆਂ। ਇੱਕ ਦਿਨ ਕੋਮਲ ਆਪਣੇ ਪਿਤਾ ਨੂੰ ਦੇਖਣ ਲਈ ਘਰ ਗਈ। ਉਹਨਾਂ ਦੀ ਸਿਹਤ ਬਹੁਤ ਖ਼ਰਾਬ ਸੀ। ਗੁਰਪ੍ਰੀਤ ਨੇ ਉਸਨੂੰ ਫ਼ੋਨ 'ਤੇ ਕਿਹਾ ਕਿ ਜਿੰਨੇ ਦਿਨ ਰਹਿਣਾ ਹੈ ਰਹਿ ਲੈਣਾ। ਕੋਮਲ ਨੇ ਪੁੱਛਿਆ, ਤੁਹਾਨੂੰ ਪਰੇਸ਼ਾਨੀ ਤਾਂ ਨਹੀਂ ਹੋਵੇਗੀ? ਤਾਂ ਗੁਰਪ੍ਰੀਤ ਨੇ ਨਾ ਕਹਿ ਕੇ ਫ਼ੋਨ ਰੱਖ ਦਿੱਤਾ। ਕੋਮਲ ਹੈਰਾਨ ਹੋਈ ਕਿ ਇਹ ਉਹੀ ਗੁਰਪ੍ਰੀਤ ਹੈ ਜਿਸ ਨੇ ਇੰਨੇ ਸਾਲਾਂ ਵਿੱਚ ਦੋ ਦਿਨ ਵੀ ਉਸਨੂੰ ਪੇਕੇ ਨਹੀਂ ਸੀ ਰਹਿਣ ਦਿੱਤਾ। ਸਵੇਰੇ ਛੱਡਦਾ ਤਾਂ ਸ਼ਾਮ ਨੂੰ ਆਪਣੇ ਨਾਲ ਲੈ ਆਉਂਦਾ। ਉਸਨੂੰ ਲੱਗਿਆ ਕਿ ਗੁਰਪ੍ਰੀਤ ਸੱਚਮੁੱਚ ਬਦਲ ਗਿਆ ਹੈ ਤੇ ਫਿਰ ਨਾ ਗੁਰਪ੍ਰੀਤ ਨੇ ਫ਼ੋਨ ਕੀਤਾ ਤੇ ਨਾ ਹੀ ਉਸਨੂੰ ਲੈਣ ਗਿਆ। ਕੋਮਲ ਜੇ ਫ਼ੋਨ ਕਰਦੀ ਤਾਂ ਅਣਮੰਨੇ ਮਨ ਨਾਲ ਹੂੰ-ਹਾਂ ਕਰਕੇ ਫ਼ੋਨ ਰੱਖ ਦਿੰਦਾ। ਇੱਕ ਵਾਰ ਵੀ ਗੁਰਪ੍ਰੀਤ ਨੇ ਕੋਮਲ ਨੂੰ ਘਰ ਆਉਣ ਲਈ ਨਹੀਂ ਕਿਹਾ ਸੀ। ਹੁਣ ਦੋ ਮਹੀਨੇ ਹੋ ਗਏ ਸੀ। ਕੋਮਲ ਨੂੰ ਗੁਰਪ੍ਰੀਤ ਦਾ ਇੰਤਜ਼ਾਰ ਰਹਿੰਦਾ ਸੀ। ਕੋਮਲ ਦੇ ਪਾਪਾ ਬੋਲ ਤਾਂ ਨਹੀਂ ਸਕਦੇ ਸੀ ਪਰ ਦੇਖ ਤਾਂ ਸਕਦੇ ਸੀ। ਉਹਨਾਂ ਦੀ ਹਾਲਤ ਦਿਨੋਂ-ਦਿਨ ਖ਼ਰਾਬ ਹੁੰਦੀ ਜਾ ਰਹੀ ਸੀ ਤੇ ਉਸਦੀਆਂ ਅੱਖਾਂ ਵਿੱਚ ਕੋਮਲ ਪ੍ਰਤੀ ਚਿੰਤਾ ਅਤੇ ਦਰਦ ਸਾਫ਼ ਦਿਖਾਈ ਦੇ ਰਿਹਾ ਸੀ। ਇੱਕ ਦਿਨ ਗੁਰਪ੍ਰੀਤ ਨੇ ਤਲਾਕ ਦੇ ਕਾਗਜ਼ ਭੇਜ ਦਿੱਤੇ ਅਤੇ ਉਸੇ ਹੀ ਦਿਨ ਸ਼ਾਮ ਨੂੰ ਉਸਦਾ ਸਮਾਨ ਕਿਸੇ ਦੇ ਹੱਥ ਉਸਦੇ ਪੇਕੇ ਘਰ ਭੇਜ ਦਿੱਤਾ। ਕੋਮਲ ਦੇ ਘਰ ਵਿੱਚ ਸੰਨਾਟਾ ਪੈ ਗਿਆ। ਜਿਸ ਨੂੰ ਦਿਲ ਦੀ ਗਹਿਰਾਈ ਤੋਂ ਇੰਨਾ ਪਿਆਰ ਕੀਤਾ, ਉਹ ਅਜਿਹਾ ਕਰੇਗਾ, ਉਸਨੇ ਸੋਚਿਆ ਹੀ ਨਹੀਂ ਸੀ। ਜਿਸ ਆਦਮੀ ਨੂੰ ਇੰਨਾ ਪਿਆਰ ਕੀਤਾ, ਜਿਸ ਦੇ ਸੁੱਖ ਵਿੱਚ ਸੁਖੀ ਅਤੇ ਦੁੱਖ ਵਿੱਚ ਦੁਖੀ, ਉਹ ਆਦਮੀ ਇੰਨਾ ਬਦਲ ਗਿਆ। ਉਹ ਜਿੰਨਾ ਸੋਚਦੀ ਉਨਾ ਹੀ ਉਲਝਦੀ ਜਾਂਦੀ। ਫਿਰ ਆਪਣੇ ਆਪ ਨੂੰ ਸਮਝਾਉਣ ਲੱਗ ਪਈ ਕਿ ਜੇ ਮੈਂ ਗਲਤ ਹੀ ਨਹੀਂ ਹਾਂ ਤਾਂ ਇੰਨਾ ਦੁਖੀ ਕਿਉਂ ਹੋ ਰਹੀ ਹਾਂ। ਉਸਦੀ ਜ਼ਿੰਦਗੀ ਵਿੱਚ ਇੰਨਾ ਵੱਡਾ ਧਮਾਕਾ ਹੋ ਗਿਆ, ਕੋਈ ਆਵਾਜ਼ ਨਹੀਂ ਸੀ। ਬਾਹਰ ਤੋਂ ਸਾਰਾ ਕੁਝ ਇੰਨਾ ਵਧੀਆ ਤੇ ਅੰਦਰੋਂ ਹੀ ਅੰਦਰ ਬਹੁਤ ਕੁਝ ਬਿਖਰ ਕੇ ਟੁੱਟ ਗਿਆ ਸੀ। ਆਪਣੇ ਪਾਪਾ ਦੀ ਵਿਗੜਦੀ ਹਾਲਤ ਦੇਖ ਕੇ ਹੋਰ ਦੁਖੀ ਹੋ ਜਾਂਦੀ ਤੇ ਕੁਝ ਸਮੇਂ ਬਾਅਦ ਉਹਨਾਂ ਦਾ ਤਲਾਕ ਵੀ ਹੋ ਗਿਆ ਤੇ ਉਸਨੇ ਸੁਣਿਆ ਕਿ ਗੁਰਪ੍ਰੀਤ ਨੇ ਦੂਜਾ ਵਿਆਹ ਕਰਵਾ ਲਿਆ ਹੈ। ਉਹ ਸਾਰੀ ਰਾਤ ਰੋਂਦੀ ਰਹੀ ਅਤੇ ਗੁਰਪ੍ਰੀਤ ਨਾਲ ਬਿਤਾਇਆ ਹੋਇਆ ਇੱਕ-ਇੱਕ ਪਲ ਉਸਨੂੰ ਯਾਦ ਆਉਣ ਲੱਗਿਆ।
ਉਸਦੇ ਪਾਪਾ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ। ਉਸਨੇ ਆਪਣੇ ਵਕੀਲ ਹਰਜੀਤ ਨੂੰ ਬੁਲਾ ਲਿਆ ਤੇ ਘਰ ਅਤੇ ਕਿਰਾਏ 'ਤੇ ਚੜ੍ਹੀਆਂ ਹੋਈਆਂ ਸਾਰੀਆਂ ਦੁਕਾਨਾਂ ਕੋਮਲ ਦੇ ਨਾਮ ਕਰ ਦਿੱਤੀਆਂ। ਉਸਦੀਆਂ ਅੱਖਾਂ ਵਿੱਚ ਕੋਮਲ ਪ੍ਰਤੀ ਚਿੰਤਾ ਸਾਫ਼ ਦਿਖਾਈ ਦਿੰਦੀ ਸੀ। ਹਰਜੀਤ ਸ਼ਹਿਰ ਦਾ ਇੱਕ ਪ੍ਰਸਿੱਧ ਵਕੀਲ ਸੀ। ਉਹ ਕੋਮਲ ਤੋਂ ਥੋੜ੍ਹਾ ਵੱਡਾ ਸੀ, ਪਰ ਬਹੁਤ ਹੀ ਸੁਲਝਿਆ ਹੋਇਆ ਇਨਸਾਨ ਸੀ। ਕੋਮਲ ਦੇ ਪਾਪਾ ਹਰਜੀਤ ਤੋਂ ਇਲਾਵਾ ਹੋਰ ਕਿਸੇ 'ਤੇ ਜ਼ਿਆਦਾ ਵਿਸ਼ਵਾਸ ਨਹੀਂ ਕਰਦੇ ਸੀ। ਉਹ ਜਦੋਂ ਵੀ ਆਉਂਦੇ ਤਾਂ ਕੋਮਲ ਦੇ ਪਾਪਾ ਦੀ ਚਿੰਤਾ ਕੁਝ ਘੱਟ ਜਾਂਦੀ। ਕੋਮਲ ਦੇ ਵਿਆਹ ਤੋਂ ਬਾਅਦ ਹਰਜੀਤ ਹੀ ਉਸਦੇ ਪਾਪਾ ਦਾ ਖਿਆਲ ਰੱਖਦਾ ਰਿਹਾ। ਗੁਰਦੇਵ ਹਰਜੀਤ ਨੂੰ ਬਹੁਤ ਸਾਲਾਂ ਤੋਂ ਜਾਣਦਾ ਸੀ। ਕੋਮਲ ਨਾਲ ਹਰਜੀਤ ਦੀਆਂ ਜਿੰਨੀਆਂ ਵੀ ਗੱਲਾਂ ਹੁੰਦੀਆਂ, ਉਹ ਜਗਦੇਵ ਦੇ ਬਾਰੇ ਹੀ ਹੁੰਦੀਆਂ। ਹਰਜੀਤ ਜਾਣਦਾ ਸੀ ਕਿ ਕੋਮਲ ਤਲਾਕਸ਼ੁਦਾ ਹੈ, ਪਰ ਇਸ ਬਾਰੇ ਉਸਨੇ ਕਦੇ ਕੋਈ ਗੱਲ ਨਹੀਂ ਕਰੀ ਸੀ। ਗੁਰਪ੍ਰੀਤ ਦੇ ਦੁੱਖ ਦੇ ਨਾਲ ਕੋਮਲ ਨੂੰ ਆਪਣੇ ਪਿਤਾ ਦੀਆਂ ਅੱਖਾਂ ਵਿੱਚ ਨਜ਼ਰ ਆਉਂਦੀ ਚਿੰਤਾ ਵੀ ਸਤਾ ਰਹੀ ਸੀ। ਉਸਦੀ ਭੂਆ ਤੇ ਨੌਕਰ ਘਰ ਸੰਭਾਲਦੇ ਰਹੇ। ਕੋਮਲ ਹਸਪਤਾਲ ਦੇ ਵਿੱਚ ਆਪਣੇ ਪਾਪਾ ਦੇ ਕੋਲ ਸੀ। ਹਰਜੀਤ ਹਸਪਤਾਲ ਵਿੱਚ ਆਉਂਦਾ ਰਹਿੰਦਾ। ਇੱਕ ਦਿਨ ਉਹ ਜਾਣ ਲੱਗਿਆ ਤਾਂ ਕੋਮਲ ਨੇ ਕਿਹਾ, "ਮੈਂ ਇੱਕ ਵਿਅਕਤੀਗਤ ਪ੍ਰਸ਼ਨ ਪੁੱਛਣਾ ਚਾਹੁੰਦੀ ਹਾਂ।" ਹਰਜੀਤ ਨੇ ਦੇਖਿਆ ਕਿ ਜਗਦੇਵ ਨੀਂਦ ਵਿੱਚ ਹੈ ਅਤੇ ਕੋਮਲ ਬਹੁਤ ਪਰੇਸ਼ਾਨ ਹੈ ਅਤੇ ਉਹ ਕੁਝ ਕਹਿਣ ਦੀ ਹਿੰਮਤ ਕਰ ਰਹੀ ਹੈ। ਹਰਜੀਤ ਨੇ ਕਿਹਾ, "ਪੁੱਛੋ।" ਤਾਂ ਕੋਮਲ ਨੇ ਕਿਹਾ, "ਤੁਸੀਂ ਵਿਆਹ ਕਿਉਂ ਨਹੀਂ ਕਰਵਾਇਆ?" ਇਹ ਸੁਣ ਕੇ ਹਰਜੀਤ ਨੂੰ ਇੱਕ ਝਟਕਾ ਜਿਹਾ ਲੱਗਿਆ ਤੇ ਹੌਲੀ ਜਿਹੇ ਕਿਹਾ, "ਕੋਈ ਮਜਬੂਰੀ ਸੀ।" ਇਹ ਕਹਿ ਕੇ ਜਦੋਂ ਉਹ ਜਾਣ ਲੱਗਿਆ ਤਾਂ ਕੋਮਲ ਨੇ ਕਾਹਲੀ ਨਾਲ ਅੱਗੇ ਹੋ ਕੇ ਕਿਹਾ ਕਿ ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕੀ ਮਜਬੂਰੀ ਸੀ? ਹਰਜੀਤ ਉੱਥੇ ਬੈਠ ਗਿਆ ਤੇ ਕਹਿਣ ਲੱਗਿਆ, "ਕੁਝ ਲੋਕ ਕਮੀਆਂ ਦੇ ਨਾਲ ਪੈਦਾ ਹੁੰਦੇ ਹਨ ਅਤੇ ਜੇ ਮੈਂ ਵਿਆਹ ਦੇ ਯੋਗ ਹੁੰਦਾ ਤਾਂ ਮੈਂ ਸਹੀ ਟਾਈਮ 'ਤੇ ਵਿਆਹ ਕਰਵਾ ਲੈਂਦਾ।" ਕੋਮਲ ਨੇ ਕਿਹਾ, "ਹਾਂ ਹਰਜੀਤ ਜੀ, ਅਜਿਹਾ ਸਿਰਫ ਪੁਰਸ਼ਾਂ ਨਾਲ ਹੀ ਨਹੀਂ ਹੁੰਦਾ, ਔਰਤਾਂ ਨਾਲ ਵੀ ਹੁੰਦਾ ਹੈ। ਮੈਂ ਵੀ ਕਦੇ ਮਾਂ ਨਹੀਂ ਬਣ ਸਕਦੀ, ਇਸ ਕਾਰਨ ਮੇਰਾ ਤਲਾਕ ਹੋ ਗਿਆ। ਮੈਂ ਹਰ ਤਰੀਕੇ ਆਪਣੇ ਵਿਆਹ ਨੂੰ ਬਚਾਉਣ ਦਾ ਯਤਨ ਕੀਤਾ।" ਹਰਜੀਤ ਨੇ ਹੈਰਾਨ ਹੋ ਕੇ ਉਸਦੇ ਵੱਲ ਵੇਖਿਆ। ਕੋਮਲ ਨੇ ਉਸਨੂੰ ਕਿਹਾ, "ਕੀ ਤੁਸੀਂ ਮੇਰੇ ਨਾਲ ਵਿਆਹ ਕਰੋਗੇ?" ਹਰਜੀਤ ਨੇ ਕਿਹਾ, "ਕੋਮਲ, ਤੂੰ ਹੋਸ਼ ਵਿੱਚ ਤਾਂ ਹੈ?" ਕੋਮਲ ਕਹਿਣ ਲੱਗੀ, "ਇਹ ਮੈਂ ਬਹੁਤ ਸੋਚ ਸਮਝ ਕੇ ਕਹਿ ਰਹੀ ਹਾਂ। ਮੇਰੇ ਪਾਪਾ ਦੀ ਜਾਨ ਮੇਰੇ ਵਿੱਚ ਵਸੀ ਹੋਈ ਹੈ। ਤੁਸੀਂ ਤਾਂ ਇੱਕ ਵਕੀਲ ਹੋ ਤੇ ਇਹ ਜਾਣਦੇ ਹੋ ਕਿ ਇੱਕ ਇਕੱਲੀ ਔਰਤ ਨੂੰ ਦੁਨੀਆ ਕਿਵੇਂ ਪਰੇਸ਼ਾਨ ਕਰਦੀ ਹੈ। ਜੇ ਤੁਸੀਂ ਮੇਰੇ ਨਾਲ ਵਿਆਹ ਕਰ ਲਵੋਗੇ ਤਾਂ ਅਸੀਂ ਦੋਨੋਂ ਇੱਕ ਜੀਵਨ ਸਾਥੀ ਅਤੇ ਇੱਕ ਦੂਸਰੇ ਨੂੰ ਵਧੀਆ ਦੋਸਤ ਮਿਲ ਜਾਵਾਂਗੇ। ਅਸੀਂ ਇੱਕ ਚੰਗੇ ਦੋਸਤ ਦੇ ਵਾਂਗ ਜੀਵਨ ਬਤੀਤ ਕਰ ਲਵਾਂਗੇ। ਮੈਂ ਸਿਰਫ ਤੁਹਾਡਾ ਸਾਥ ਮੰਗ ਰਹੀ ਹਾਂ, ਮੈਨੂੰ ਕੁਝ ਹੋਰ ਨਹੀਂ ਚਾਹੀਦਾ। ਕੀ ਤੁਸੀਂ ਮੇਰੀ ਗੱਲ ਮੰਨੋਗੇ?" ਹਰਜੀਤ ਨੇ ਕੋਮਲ ਦੇ ਵੱਲ ਵੇਖਿਆ ਤੇ ਉਸਦਾ ਸੱਚਾ ਚਿਹਰਾ ਦੇਖ ਕੇ ਉਸਨੇ ਮੁਸਕਰਾ ਦਿੱਤਾ ਤੇ ਥੋੜ੍ਹੇ ਟਾਈਮ ਬਾਅਦ ਦੋਨਾਂ ਦਾ ਵਿਆਹ ਹੋ ਗਿਆ।
ਵਿਆਹ ਦੇ ਕੁਝ ਸਮੇਂ ਬਾਅਦ ਹੀ ਕੋਮਲ ਦੇ ਪਾਪਾ ਦੀ ਮੌਤ ਹੋ ਗਈ। ਕੋਮਲ ਹਰਜੀਤ ਦੇ ਘਰ ਆ ਗਈ ਤੇ ਘਰ ਉਵੇਂ ਹੀ ਸੀ ਜਿਵੇਂ ਔਰਤ ਦੇ ਬਿਨਾਂ ਹੁੰਦਾ ਹੈ। ਨੌਕਰ ਤਾਂ ਸੀ, ਪਰ ਕੋਮਲ ਦਾ ਹੱਥ ਲੱਗਦੇ ਹੀ ਘਰ ਚਮਕ ਗਿਆ। ਇੱਕ ਦਿਨ ਹਰਜੀਤ ਭਾਵੁਕ ਹੋ ਕੇ ਬੋਲਿਆ, "ਕਿਹੋ ਜਿਹਾ ਪਤੀ ਸੀ ਤੇਰਾ ਜਿਸਨੇ ਤਲਾਕ ਦੇ ਦਿੱਤਾ।" ਦੋਨੋਂ ਇੱਕ ਦੂਸਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਦੇ। ਦੋਨਾਂ ਨੂੰ ਇੱਕ ਦੂਸਰੇ ਵਿੱਚ ਇੱਕ ਸੱਚਾ ਦੋਸਤ ਦਿਖਦਾ ਸੀ। ਕੋਮਲ ਸਾਰਾ ਦਿਨ ਕੰਮ ਕਰਦੀ, ਉਸਦੀਆਂ ਫਾਈਲਾਂ ਸੰਭਾਲਦੀ ਅਤੇ ਉਸਦਾ ਖਿਆਲ ਰੱਖਦੀ। ਸਵੇਰੇ ਚੰਗੀ ਤਰ੍ਹਾਂ ਤਿਆਰ ਹੋ ਕੇ ਹਰਜੀਤ ਦੇ ਨਾਲ ਨਾਸ਼ਤਾ ਕਰਦੀ ਅਤੇ ਹਰਜੀਤ ਦੇ ਜਾਣ ਤੋਂ ਬਾਅਦ ਗੱਡੀ ਕੱਢ ਕੇ ਉਸਦੇ ਕਹੇ ਹੋਏ ਅਧੂਰੇ ਕੰਮ ਪੂਰੇ ਕਰਦੀ। ਅੱਜ ਗੁਰਪ੍ਰੀਤ ਨੂੰ ਕੋਮਲ ਫੇਰ ਦਿਖਾਈ ਦਿੱਤੀ। ਸ਼ਹਿਰ ਛੋਟਾ ਸੀ, ਇਸ ਲਈ ਪਹਿਲਾਂ ਵੀ ਉਸਨੂੰ ਕਈ ਵਾਰ ਵੇਖਿਆ ਸੀ। ਦਫ਼ਤਰ 'ਚੋਂ ਉੱਠ ਕੇ ਇੱਧਰ-ਉੱਧਰ ਘੁੰਮਣਾ ਗੁਰਪ੍ਰੀਤ ਦੀ ਆਦਤ ਬਣ ਗਈ ਸੀ। ਪਤਾ ਨਹੀਂ ਕਿਉਂ ਹੁਣ ਵੀ ਜੇ ਉਹ ਕੋਮਲ ਨੂੰ ਦੇਖਦਾ ਤਾਂ ਉਸਦੇ ਦਿਲ ਵਿੱਚ ਇੱਕ ਤਰੰਗ ਜਿਹੀ ਉੱਠਦੀ। ਕਈ ਮਹੀਨੇ ਤਾਂ ਕੋਮਲ ਉਸਨੂੰ ਨਜ਼ਰ ਨਹੀਂ ਆਈ ਸੀ। ਵੈਸੇ ਤਾਂ ਉਸਨੂੰ ਪਤਾ ਲੱਗ ਗਿਆ ਸੀ ਕਿ ਕੋਮਲ ਨੇ ਦੂਸਰਾ ਵਿਆਹ ਕਰਵਾ ਲਿਆ ਹੈ ਅਤੇ ਬਹੁਤ ਖੁਸ਼ ਰਹਿੰਦੀ ਹੈ। ਪਤਾ ਨਹੀਂ ਕਿਉਂ ਉਸਨੂੰ ਕੋਮਲ ਦੇ ਵਿਆਹ ਨਾਲ ਦੁੱਖ ਹੋਇਆ। ਉਸਨੂੰ ਸ਼ਹਿਰ ਦੇ ਕਿਸੇ ਚੌਰਾਹੇ 'ਤੇ ਆਪਣੇ ਪਤੀ ਨਾਲ, ਆਪਣੀ ਕਿਸੇ ਸਹੇਲੀ ਨਾਲ ਜਾਂ ਇਕੱਲੀ ਦਿਖਾਈ ਦਿੰਦੀ। ਉਸਦੇ ਸ਼ਾਨਦਾਰ ਕੱਪੜੇ ਪਾਏ ਹੁੰਦੇ ਅਤੇ ਚਿਹਰੇ 'ਤੇ ਇੱਕ ਸ਼ਾਂਤੀ ਸੀ। ਗੁਰਪ੍ਰੀਤ ਦਾ ਦਿਲ ਮੱਚ ਕੇ ਰਹਿ ਜਾਂਦਾ ਸੀ। ਅਜਿਹੀ ਸ਼ਾਂਤੀ ਤਾਂ ਉਸਦੀ ਜ਼ਿੰਦਗੀ ਵਿੱਚ ਆਈ ਹੀ ਨਹੀਂ ਸੀ। ਅੱਜ ਵੀ ਜਦੋਂ ਕੋਮਲ ਉਸਦੇ ਕੋਲ ਦੀ ਲੰਘੀ ਤਾਂ ਉਸਦਾ ਦਿਲ ਕੀਤਾ ਕਿ ਉਸਦਾ ਪਿੱਛਾ ਕਰੇ, ਜਿਵੇਂ ਵਿਆਹ ਤੋਂ ਪਹਿਲਾਂ ਕਰਦਾ ਸੀ। ਗੱਡੀ ਖੜ੍ਹੀ ਕਰਕੇ ਉਹ ਬੇਚੈਨੀ ਨਾਲ ਸੜਕ 'ਤੇ ਟਹਿਲਣ ਲੱਗ ਗਿਆ ਤੇ ਉਸਦੀ ਨਜ਼ਰ ਰੁਕ ਗਈ ਕਿ ਸਾਹਮਣੇ ਤੋਂ ਕੋਮਲ ਆ ਰਹੀ ਸੀ। ਗੁਰਪ੍ਰੀਤ ਸੜਕ ਪਾਰ ਕਰਕੇ ਉਸਦੇ ਵੱਲ ਵਧਿਆ। ਕੋਮਲ ਆਪਣੀ ਗੱਡੀ ਵਿੱਚ ਬੈਠਣ ਹੀ ਵਾਲੀ ਸੀ, ਜਦੋਂ ਹੀ ਉਹ ਗੱਡੀ ਵਿੱਚ ਬੈਠ ਕੇ ਗੱਡੀ ਸਟਾਰਟ ਕਰਨ ਲੱਗੀ ਤਾਂ ਗੁਰਪ੍ਰੀਤ ਨੇ ਸ਼ੀਸ਼ੇ ਨੂੰ ਖੜਕਾਇਆ। ਕੋਮਲ ਦੇਖਦੀ ਹੀ ਰਹਿ ਗਈ। ਉਸਨੇ ਕਦੇ ਸੋਚਿਆ ਨਹੀਂ ਸੀ ਕਿ ਇਸ ਤਰ੍ਹਾਂ ਗੁਰਪ੍ਰੀਤ ਨਾਲ ਕਦੇ ਮੁਲਾਕਾਤ ਹੋਵੇਗੀ। ਉਹ ਕੁਝ ਬੋਲ ਨਾ ਸਕੀ। ਗੁਰਪ੍ਰੀਤ ਨੇ ਕਿਹਾ, "ਕੀ ਮੈਂ ਗੱਡੀ ਵਿੱਚ ਬੈਠ ਕੇ ਗੱਲਾਂ ਕਰ ਸਕਦਾ ਹਾਂ?" ਕੋਮਲ ਨੇ ਕੁਝ ਟਾਈਮ ਸੋਚਿਆ ਤੇ ਕਿਹਾ, "ਨਹੀਂ, ਤੁਹਾਡਾ ਇਸ ਤਰ੍ਹਾਂ ਗੱਲ ਕਰਨ ਦਾ ਕੋਈ ਹੱਕ ਨਹੀਂ।" ਇਹ ਸੁਣ ਕੇ ਗੁਰਪ੍ਰੀਤ ਨੂੰ ਧੱਕਾ ਜਿਹਾ ਲੱਗਿਆ ਅਤੇ ਕਹਿਣ ਲੱਗਿਆ, "ਬੱਸ ਥੋੜ੍ਹੀ ਦੇਰ, ਫਿਰ ਮੈਂ ਆਪਣੇ ਆਪ ਹੀ ਉਤਰ ਜਾਵਾਂਗਾ।" ਕੋਮਲ ਕਹਿਣ ਲੱਗੀ, "ਉਹ ਕਿਹੜੀਆਂ ਗੱਲਾਂ ਨੇ ਜਿਹੜੀਆਂ ਦੋ ਸਾਲਾਂ ਬਾਅਦ ਯਾਦ ਆ ਗਈਆਂ?" ਉਹ ਗੱਡੀ ਵਿੱਚ ਬੈਠਦੇ ਹੋਏ ਕਹਿਣ ਲੱਗਿਆ, "ਬਹੁਤ ਬਦਲ ਗਈ ਹੈਂ ਤੂੰ। ਕੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੈਂ? ਕਿਵੇਂ ਹੈ ਤੇਰਾ ਪਤੀ?" ਕੋਮਲ ਨੇ ਕਿਹਾ, "ਬਹੁਤ ਵਧੀਆ ਨੇ ਤੇ ਉਹਨਾਂ ਨੂੰ ਬੱਚੇ ਦੀ ਕੋਈ ਵੀ ਇੱਛਾ ਨਹੀਂ ਹੈ। ਬੱਚੇ ਦੇ ਲਈ ਉਹ ਆਪਣੀ ਪਤਨੀ ਨੂੰ ਧੋਖਾ ਦੇਣ ਵਾਲਾ ਇਨਸਾਨ ਨਹੀਂ ਹੈ।" ਗੁਰਪ੍ਰੀਤ ਝੂਠ ਨਹੀਂ ਬੋਲ ਸਕਿਆ।
ਅਤੇ ਨਾ ਹੀ ਕੋਈ ਗੱਲ ਬਣਾ ਸਕਿਆ। ਉਹ ਚੋਰ ਦੇ ਵਾਂਗ ਆਪਣੇ ਦਿਲ ਦਾ ਹਾਲ ਸੁਣਾਉਣ ਲੱਗਿਆ, "ਕੋਮਲ, ਮੈਨੂੰ ਦੇਖ, ਮੈਂ ਖੁਸ਼ ਨਹੀਂ ਹਾਂ।" ਕੋਮਲ ਨੇ ਜਦੋਂ ਉਸਦੇ ਵੱਲ ਵੇਖਿਆ ਤਾਂ ਉਹ ਸੱਚ ਵਿੱਚ ਖੁਸ਼ ਨਹੀਂ ਸੀ। ਉਸਦੀ ਸ਼ਕਲ ਹੀ ਬਦਲ ਗਈ ਸੀ। ਉਹ ਬਹੁਤ ਸੋਹਣਾ ਹੁੰਦਾ ਸੀ। ਉਹ ਸ਼ਰਮਿੰਦਾ ਹੋ ਕੇ ਬੋਲਿਆ, "ਕੋਮਲ, ਇਹ ਸੱਚ ਹੈ ਕਿ ਬੱਚੇ ਦੁਨੀਆ ਦਾ ਸਭ ਤੋਂ ਵੱਡਾ ਤੋਹਫ਼ਾ ਹੁੰਦੇ ਨੇ, ਪਰ ਸਿਰਫ਼ ਤੇਰੀ ਖੁਸ਼ੀ ਲਈ ਮੈਂ ਇਸ ਸੱਚ ਤੋਂ ਅੱਖਾਂ ਮੋੜ ਲੈਂਦਾ ਸੀ। ਪਰ ਜਦੋਂ ਮਾਂ ਨੇ ਦੂਜੇ ਵਿਆਹ ਦੀਆਂ ਗੱਲਾਂ ਕੀਤੀਆਂ ਤਾਂ ਮੇਰੀ ਇੱਛਾ ਵੀ ਹੋ ਗਈ। ਮੇਰੇ ਜੁੜਵਾਂ ਬੱਚੇ ਹੋਏ। ਮੈਂ ਦੁਨੀਆ ਦੀ ਸਭ ਤੋਂ ਵੱਡੀ ਖੁਸ਼ੀ ਦੇਖ ਲਈ ਹੈ। ਫਿਰ ਵੀ ਮੈਂ ਟੁੱਟ ਗਿਆ ਹਾਂ। ਮੰਜ਼ਿਲ 'ਤੇ ਪਹੁੰਚ ਕੇ ਵੀ ਭਟਕ ਰਿਹਾ ਹਾਂ, ਕਿਉਂਕਿ ਮੇਰੀ ਪਤਨੀ ਸੁਮਨ ਬਹੁਤ ਹੀ ਰੁੱਖੇ ਸੁਭਾਅ ਦੀ ਹੈ। ਉਹ ਸਮਝਦੀ ਹੈ ਕਿ ਮੈਂ ਸਿਰਫ਼ ਬੱਚਿਆਂ ਲਈ ਹੀ ਵਿਆਹ ਕੀਤਾ ਹੈ। ਉਸਨੂੰ ਆਪਣੇ ਤੋਂ ਇਲਾਵਾ ਕਿਸੇ ਹੋਰ ਦਾ ਖਿਆਲ ਹੀ ਨਹੀਂ। ਉਹ ਕਹਿੰਦੀ ਹੈ ਕਿ ਬੱਚੇ ਤੇਰੀ ਜ਼ਿੰਮੇਵਾਰੀ ਨੇ। ਬਹੁਤ ਹੀ ਬਦਤਮੀਜ਼ ਕੁੜੀ ਹੈ। ਮਾਂ ਨਾਲ ਉਸਦੀ ਗੱਲ-ਗੱਲ 'ਤੇ ਲੜਾਈ ਹੁੰਦੀ ਹੈ। ਉਹੀ ਘਰ ਜੋ ਤੇਰੇ ਹੁੰਦੇ ਖੁਸ਼ ਅਤੇ ਸ਼ਾਂਤ ਨਜ਼ਰ ਆਉਂਦਾ ਸੀ, ਹੁਣ ਲੜਾਈ ਦਾ ਮੈਦਾਨ ਲੱਗਦਾ ਹੈ। ਘਰ ਜਾਣ ਦਾ ਮਨ ਨਹੀਂ ਹੁੰਦਾ। ਤੂੰ ਮੇਰਾ ਇੰਨਾ ਖਿਆਲ ਰੱਖਿਆ। ਮੈਂ ਬੀਤੇ ਦਿਨ ਯਾਦ ਕਰਕੇ ਸਾਰੀ ਰਾਤ ਸੌਂ ਨਹੀਂ ਸਕਦਾ। ਬਹੁਤ ਦੇਰ ਬਾਅਦ ਮੈਨੂੰ ਪਤਾ ਲੱਗਿਆ ਕਿ ਸੰਸਾਰ ਦੀ ਸਭ ਤੋਂ ਵੱਡੀ ਖੁਸ਼ੀ ਤੇਰੇ ਵਰਗੀ ਪਤਨੀ ਹੈ। ਮੈਂ ਤੈਨੂੰ ਕਦੇ ਭੁੱਲ ਨਹੀਂ ਸਕਿਆ ਅਤੇ ਮੰਨਦਾ ਹਾਂ ਕਿ ਬੱਚੇ ਦਾ ਨਾ ਹੋਣਾ ਇੰਨੀ ਵੱਡੀ ਕਮੀ ਨਹੀਂ, ਜਿੰਨੀ ਵੱਡੀ ਤੇਰੇ ਵਰਗੀ ਪਤਨੀ ਨੂੰ ਠੁਕਰਾਉਣਾ ਹੈ।" ਕੋਮਲ ਨੇ ਬੇਰੁਖ਼ੀ ਨਾਲ ਪੁੱਛਿਆ, "ਕੀ ਇਹੀ ਗੱਲਾਂ ਨੇ?" ਉਹ ਕਹਿਣ ਲੱਗਿਆ, "ਕੋਮਲ, ਮੈਨੂੰ ਪਤਾ ਤੂੰ ਮੇਰੇ ਬਿਨਾਂ ਖੁਸ਼ ਨਹੀਂ ਹੋਵੇਂਗੀ। ਮੈਂ ਤੇਰੇ ਤੋਂ ਅਲੱਗ ਹੋ ਕੇ ਚੰਗਾ ਨਹੀਂ ਕੀਤਾ। ਅਸੀਂ ਚੰਗੇ ਦੋਸਤ ਦੇ ਵਾਂਗ ਤਾਂ ਰਹਿ ਸਕਦੇ ਹਾਂ ਨਾ? ਕੁਝ ਸਮਾਂ ਤਾਂ ਇੱਕ ਦੂਸਰੇ ਨਾਲ ਬਿਤਾ ਸਕਦੇ ਹਾਂ। ਮੈਂ ਤੈਨੂੰ ਅੱਜ ਵੀ ਪਿਆਰ ਕਰਦਾ ਹਾਂ।" ਕੋਮਲ ਨੇ ਕਿਹਾ, "ਤੇਰੇ ਲਈ ਪਿਆਰ ਵਰਗਾ ਪਵਿੱਤਰ ਸ਼ਬਦ ਇੱਕ ਖੇਡ ਬਣ ਕੇ ਰਹਿ ਗਿਆ ਹੈ। ਮੇਰੇ ਪਤੀ ਦਾ ਪਿਆਰ ਬਹੁਤ ਸੱਚਾ ਹੈ। ਤੂੰ ਸੋਚ ਵੀ ਨਹੀਂ ਸਕਦਾ। ਅਸੀਂ ਦੋਸਤਾਂ ਵਾਂਗ ਰਹਿੰਦੇ ਹਾਂ, ਇੱਕ ਦੂਸਰੇ ਨਾਲ ਦੁੱਖ-ਸੁੱਖ ਸਾਂਝਾ ਕਰਦੇ ਹਾਂ। ਸਾਡੇ ਰਿਸ਼ਤੇ ਵਿੱਚ ਪਿਆਰ, ਆਪਣਾਪਨ, ਸਮਰਪਣ ਅਤੇ ਜਦੋਂ ਮੈਂ ਉਹਨਾਂ ਨਾਲ ਹੁੰਦੀ ਹਾਂ ਤਾਂ ਐਵੇਂ ਲੱਗਦਾ ਹੈ ਕਿ ਮੈਂ ਸੰਘਣੀ ਛਾਂ ਵਿੱਚ ਬੈਠੀ ਹਾਂ ਤੇ ਉਹ ਮੈਨੂੰ ਬਹੁਤ ਖੁਸ਼ ਰੱਖਦੇ ਨੇ।" ਇੰਨਾ ਕਹਿ ਕੇ ਕੋਮਲ ਨੇ ਗੱਡੀ ਦਾ ਦਰਵਾਜ਼ਾ ਖੋਲ੍ਹ ਦਿੱਤਾ ਤੇ ਗੁਰਪ੍ਰੀਤ ਨੂੰ ਬਾਹਰ ਜਾਣ ਲਈ ਕਿਹਾ। ਉਹ ਕੁਝ ਕਹਿਣਾ ਚਾਹੁੰਦਾ ਸੀ। ਕੋਮਲ ਨੇ ਕਿਹਾ, "ਬੱਸ, ਹੁਣ ਕੁਝ ਹੋਰ ਨਹੀਂ।" ਤੇ ਉਹ ਆਪਣੇ ਘਰ ਆ ਗਈ। ਜਦੋਂ ਉਹ ਘਰ ਆਈ ਤਾਂ ਹਰਜੀਤ ਦੀ ਮੁਸਕਰਾਹਟ ਦੇਖ ਕੇ ਉਹ ਸਾਰਾ ਕੁਝ ਭੁੱਲ ਗਈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ ਅਤੇ ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਰਾਹੀਂ ਸਾਂਝੇ ਕਰਨਾ ਜੀ। ਜੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।